ਸਾਹਿਬ, ਜਿਹੜਾ ਨਸ਼ਾ ਛੁਡਾਉਂਦੇ ਉਹਦੇ ਵਾਸਤੇ ਮਤਲਬ ਜਿਹੜੀਆਂ ਅੰਗਰੇਜ਼ੀ ਦਵਾਈਆਂ ਵੀ ਆ ਬਹੁਤ, ਤਾਂ ਫਿਰ ਕੀ ਸਾਨੂੰ ਅੰਗਰੇਜ਼ੀ ਦਵਾਈਆਂ ਯੂਜ਼ ਕਰਨੀਆਂ ਚਾਹੀਦੀਆਂ ਜਾਂ ਸਾਨੂੰ ਦੇਸੀ ਦਵਾਈਆਂ ਦੇ ਨਾਲ, ਦੇਸੀ ਫਾਰਮੂਲਿਆਂ ਦੇ ਨਾਲ ਮਤਲਬ ਛੱਡਣ ਦੇ ਵਿੱਚ ਜ਼ਿਆਦਾ ਬੈਟਰ ਹੈ ਸਾਡੇ ਬਾਡੀ ਲਈ?
ਜਿਹੜੀ ਆਯੁਰਵੈਦਿਕ ਦਵਾਈ ਹੈ, ਇਹਦੇ 'ਚ ਜੇ ਵੈਦ ਪਿਓਰ ਚੀਜ਼ ਦੇ ਦਿੰਦਾ, ਪਿਓਰ ਆਯੁਰਵੈਦਿਕ ਦੇ ਦਿੰਦਾ, ਤਾਂ ਫਿਰ ਉਹਦੇ ਵਰਗੀ ਰੀਸ ਨਹੀਂ ਹੈ ਜੀ।
ਠੀਕ ਹੈ।
ਆਯੁਰਵੇਦ 'ਚ ਤਾਂ ਇਕੱਲੀ ਸ਼ਿਲਾਜੀਤ ਮਾਨਣੀ ਹੈ।
ਹਾਂ ਹਾਂ
ਜੇ ਤੁਸੀਂ ਯਕੀਨ ਮੰਨੋ ਕਿ ਸ਼ਿਲਾਜੀਤ ਜਿਹੜੀ ਹੈ ਬੈਕ ਪੇਨ ਵਾਸਤੇ, ਹੱਡੀਆਂ ਦੀ ਕਿਸੇ ਤਰ੍ਹਾਂ ਦੀ ਵੀ ਵੀਕਨੈਸ ਆ, ਮਸਲ ਤੁਹਾਡੇ ਕਿਸੇ ਤਰ੍ਹਾਂ ਵੀ ਵੀਕ ਹੋ ਰਹੇ ਨੇ, ਇਕੱਲੀ ਸ਼ਿਲਾਜੀਤ ਮਾਨ ਨਹੀਂ ਹੈਗੀ। ਔਰ ਸਾਡੀ ਦਵਾਈ ਦੇ ਵਿੱਚ ਪੈਂਦੀ ਹੈ। ਅਸੀਂ ਨਾਲ ਉਹਨੂੰ ਜਿਵੇਂ ਕੈਪਸੂਲ ਦਿੰਦੇ ਆ ਐਕਸ ਪਲੱਸ ਐਨਰਜੀ ਵਾਸਤੇ, ਤਾਕਤ ਵਾਸਤੇ, ਉਹ ਮੰਗਦੇ ਨੇ ਖੁਦ ਹੀ, ਤਾਂ ਉਹ ਫਿਰ ਜਦੋਂ ਅਸੀਂ ਦਿੰਦੇ ਆ ਉਹਦੇ ਵਿੱਚ ਵੀ ਸ਼ਿਲਾਜੀਤ ਹੈ, ਉਹ 'ਚ ਗੋਲਡ ਪ੍ਰੈਪਰੇਸ਼ਨ ਹੈ, ਮਤਲਬ ਉਹ ਇੱਕ ਪ੍ਰੋਪਰ ਚੀਜ਼ਾਂ ਨੇ। ਉਹ ਆਯੁਰਵੇਦ 'ਚ ਵੀ ਐ ਨਹੀਂ ਹੈ ਕਿ ਦੇਸੀ ਦਵਾਈ ਕੋਈ ਵੀ ਦੇ ਦੂ। ਔਰ ਇਹ ਗੱਲ ਮੈਂ ਜ਼ਰੂਰ ਕਹਿਣਾ ਹੁੰਦਾ ਆਪਦੇ ਚੈਨਲ ਤੋਂ ਕਿ ਜਿਹੜੀ ਨਰਵੋ ਪਲੱਸ ਡੀ ਹੈ, ਇਹਨੂੰ ਸਰਚ ਕਰੋ vaidban.com ਤੇ ਜਾ ਕੇ, ਤਾਂ ਜੋ ਅਗਰ ਆਯੁਰਵੈਦਿਕ 'ਚ ਵੀ ਕੋਈ ਦਵਾਈ ਆ ਤਾਂ ਮੈਨੂੰ ਲੱਗਦਾ ਵੀ ਇੱਕੋ ਹੀ ਹਲੇ ਦਵਾਈ ਆ, ਕਿਉਂਕਿ ਮੈਂ ਵੀ ਹਮੇਸ਼ਾ ਸਰਚ ਕਰਦਾ ਰਹਿੰਦਾ ਕਿਤੇ ਨਾ ਕਿਤੇ ਵੀ ਕੋਈ ਹੋਰ ਚੀਜ਼ ਮਿਲ ਜਾਏ। ਤੁਹਾਨੂੰ ਇੱਕ ਚੀਜ਼ ਧਿਆਨ ਰੱਖਣਾ ਪਊਗਾ ਵੀ ਫਿਰ ਤੁਸੀਂ 10-12 ਸਰਚ ਕਰਿਓ, ਤਾਂ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਅਗਰ ਕੋਈ ਚੀਜ਼ ਹੈਗੀ ਆ ਤੁਹਾਡੇ ਵਾਸਤੇ, ਇਹ ਨਰਵੋ ਪਲੱਸ ਡੀ ਵਰਗੀ ਕੋਈ ਚੀਜ਼ ਨਹੀਂ ਹੈਗੀ। ਕਿਉਂਕਿ ਸਾਨੂੰ ਵੀ ਪਤਾ ਕਿ ਨਸ਼ਾ ਛੁਡਾਉਣ ਲਈ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਉਹਦੇ 'ਚ ਅਸੀਂ ਕੀ ਕੀ ਅੱਗੇ ਕਰਨਾ ਤੇ ਕੀ ਕੀ ਅਸੀਂ ਕਰ ਚੁੱਕੇ ਹਾਂ। ਔਰ ਹੁਣ ਸਾਨੂੰ ਉਮੀਦ ਹੈ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ ਕਿ ਲੋਕਾਂ ਨੂੰ ਜਾ ਕੇ ਘਰ ਘਰ ਅਵੇਅਰ ਕੀਤਾ ਜਾਵੇ ਕਿ ਨਸ਼ਾ ਛੁੱਟ ਸਕਦਾ ਬਈ, ਤੂੰ ਦਵਾਈ ਖਾ, ਤੂੰ 4 ਦਿਨ ਲੈ, ਤੂੰ 8 ਦਿਨ ਲੈ, ਲੈ ਕੇ ਇੱਕ ਵਾਰ ਇਹਨੂੰ ਛੱਡਣ ਦੀ ਕੋਸ਼ਿਸ਼ ਕਰ।
ਜੀ। ਹੂੰ ਹੂੰ
ਤਾਂ ਜਦੋਂ ਬੰਦਾ ਦਵਾਈ ਖਾ ਲੈਂਦਾ ਨਾ ਜੀ, ਫਿਰ ਉਹਨੂੰ ਯਕੀਨ ਹੋ ਜਾਂਦਾ ਕਿ ਇਹ ਮੈਨੂੰ ਬਚਾ ਲੂਗੀ, ਉਹਦੇ ਸਰੀਰ 'ਚ ਜਾਨ ਆ ਜਾਂਦੀ ਹੈ। ਜਿਵੇਂ ਤੁਸੀਂ ਗੱਲ ਕੀਤੀ ਕੁੜੀਆਂ ਦੀ, ਕੁੜੀਆਂ ਦੇ ਵਿੱਚ ਇੱਕ ਚੀਜ਼ ਹੋਰ ਹੁੰਦੀ ਹੈ ਮੈਡਮ ਬੜੀ, ਕਿ ਉਹ ਨਾ ਜਿਵੇਂ ਮੁੰਡੇ ਤਾਂ ਹਾਲੇ will power ਬਣਾਉਂਦੇ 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 ਆ, ਕੁੜੀਆਂ ਦੀ ਬਣੀ ਬਣਾਈ ਹੁੰਦੀ ਆ।
ਹਾਂਜੀ। ਹੂੰ।
ਉਹ ਤਾਂ ਕਹਿੰਦੀਆਂ ਨੇ ਮੈਨੂੰ ਮੇਰੀ ਜਾਨ ਛੁਡਾਓ ਜੀ, ਮੈਂ ਤਾਂ ਫਸ ਗਈ। ਉਹ 2 ਕੁ ਹਫ਼ਤਿਆਂ 'ਚ ਹੀ ਮੰਨ ਜਾਂਦੀ ਹੈ ਕੁੜੀ ਵੀ ਮੈਂ ਤਾਂ ਫਸ ਗਈ।
ਹੂੰ ਹੂੰ
ਮੁੰਡਾ ਨਹੀਂ ਮੰਨਦਾ, 8-9 ਮਹੀਨੇ, ਸਾਲ ਨਹੀਂ ਮੰਨਦਾ, ਉਹ ਸਾਲ 'ਚ ਹੋਰ ਪੱਕਾ ਹੋ ਜਾਂਦਾ।
ਹੂੰ।
ਕੁੜੀ ਬੜੀ ਛੇਤੀ ਆ ਜਾਂਦੀ ਹੈ ਛੱਡਣ ਵਾਸਤੇ, ਉਹਨੂੰ ਜਲਦੀ ਇਹ ਚੀਜ਼ਾਂ ਰਿਅਲਾਈਜ਼, ਕਿਉਂਕਿ ਉਹਦੇ ਅੰਦਰ ਇੱਕ ਮਾਂ ਬਣਨ ਦੀ ਸ਼ਕਤੀ ਹੈ, ਉਹਨੂੰ ਪਤਾ ਲੱਗ ਜਾਂਦਾ ਮੈਂ ਕਿੱਥੇ ਤੁਰ ਪਈ ਹਾਂ, ਕਿਉਂਕਿ ਉਹੀ ਇੱਕ ਸਰੀਰ ਹੈ ਜਿਹਦੇ 'ਚ ਇੱਕ ਨਵਾਂ ਸਰੀਰ ਪੈਦਾ ਹੁੰਦਾ,
ਰਿਅਲਾਈਜ਼ ਛੇਤੀ ਹੋ ਜਾਂਦਾ। ਹੂੰ।
ਬਿਲਕੁਲ।
ਤੇ ਉਹਨੂੰ ਪਤਾ ਲੱਗ ਜਾਂਦਾ ਮੈਂ ਕਿੱਧਰ ਤੁਰ ਪਈ। ਤੇ ਉਹ ਫਿਰ ਬਹੁਤ ਛੇਤੀ ਉਹਦੇ ਨਾਲ ਦੀਆਂ ਸਹੇਲੀਆਂ ਦੱਸ ਦਿੰਦੀਆਂ ਨੇ, ਵਿੱਚ 4 ਸਿਆਣੀਆਂ ਬੈਠੀਆਂ ਹੁੰਦੀਆਂ ਨੇ
ਹੂੰ, ਸਹੀ ਗੱਲ ਹੈ।
ਹਾਂ।
ਹਾਂਜੀ।
ਘਰੇਲੂ ਕੁੜੀਆਂ, ਉਹ ਦੱਸਦੀਆਂ ਤੂੰ ਕਿੱਥੇ ਆਹ ਹੋ ਜਾਣਾ, ਇੱਦਾਂ ਹੋ ਜਾਣਾ। ਤੇ ਉਹਨੂੰ ਹੌਲੀ ਹੌਲੀ ਜਦੋਂ ਇਕੱਲੀ ਬਹਿੰਦੀ ਹੈ, ਸੋਚਦੀ ਹੈ, ਫਿਰ ਨਿਕਲਦੀ ਹੈ ਉਸ ਚੀਜ਼ ਚੋਂ, ਜਲਦੀ ਨਿਕਲਦੀਆਂ ਨੇ ਕੁੜੀਆਂ।
ਹੂੰ।
ਸਭ ਜਿਹੜਾ ਨਸ਼ਾ ਛੁਡਾਉਂਦੇ ਉਹਦੇ ਵਾਸਤੇ ਮਤਲਬ ਜਿਹੜੀਆਂ ਅੰਗਰੇਜ਼ੀ ਦਵਾਈਆਂ ਵੀ ਆ ਬਹੁਤ, ਤਾਂ ਫਿਰ ਕੀ ਸਾਨੂੰ ਅੰਗਰੇਜ਼ੀ ਦਵਾਈਆਂ ਯੂਜ਼ ਕਰਨੀਆਂ ਚਾਹੀਦੀਆਂ ਜਾਂ ਸਾਨੂੰ ਦੇਸੀ ਦਵਾਈਆਂ ਦੇ ਨਾਲ, ਦੇਸੀ ਫਾਰਮੂਲਿਆਂ ਦੇ ਨਾਲ ਮਤਲਬ ਛੱਡਣ ਦੇ ਵਿੱਚ ਜ਼ਿਆਦਾ ਬੈਟਰ ਹੈ ਸਾਡੇ ਬਾਡੀ ਲਈ?
ਹਾਂਜੀ ਹਾਂ।
ਜਿਹੜੀ ਆਯੁਰਵੈਦਿਕ ਦਵਾਈ ਹੈ, ਇਹਦੇ 'ਚ ਜੇ ਵੈਦ ਪਿਓਰ ਚੀਜ਼ ਦੇ ਦਿੰਦਾ, ਪਿਓਰ ਆਯੁਰਵੈਦਿਕ ਦੇ ਦਿੰਦਾ, ਤਾਂ ਫਿਰ ਉਹਦੇ ਵਰਗੀ ਰੀਸ ਨਹੀਂ ਹੈ ਜੀ।
ਠੀਕ ਹੈ।
ਆਯੁਰਵੇਦ 'ਚ ਤਾਂ ਇਕੱਲੀ ਸ਼ਿਲਾਜੀਤ ਮਾਨ ਨਹੀਂ ਹੈ।
ਹਾਂ ਹਾਂ
ਜੇ ਤੁਸੀਂ ਯਕੀਨ ਮੰਨੋ ਕਿ ਸ਼ਿਲਾਜੀਤ ਜਿਹੜੀ ਹੈ ਬੈਕ ਪੇਨ ਵਾਸਤੇ, ਹੱਡੀਆਂ ਦੀ ਕਿਸੇ ਤਰ੍ਹਾਂ ਦੀ ਵੀ ਵੀਕਨੈਸ ਆ, ਮਸਲ ਤੁਹਾਡੇ ਕਿਸੇ ਤਰ੍ਹਾਂ ਵੀ ਵੀਕ ਹੋ ਰਹੇ ਨੇ, ਇਕੱਲੀ ਸ਼ਿਲਾਜੀਤ ਮਾਨ ਨਹੀਂ ਹੈਗੀ। ਔਰ ਸਾਡੀ ਦਵਾਈ ਦੇ ਵਿੱਚ ਪੈਂਦੀ ਹੈ। ਅਸੀਂ ਨਾਲ ਉਹਨੂੰ ਜਿਵੇਂ ਕੈਪਸੂਲ ਦਿੰਦੇ ਆ ਐਕਸ ਪਲੱਸ ਐਨਰਜੀ ਵਾਸਤੇ, ਤਾਕਤ ਵਾਸਤੇ, ਉਹ ਮੰਗਦੇ ਨੇ ਖੁਦ ਹੀ, ਤਾਂ ਉਹ ਫਿਰ ਜਦੋਂ ਅਸੀਂ ਦਿੰਦੇ ਆ ਉਹਦੇ ਵਿੱਚ ਵੀ ਸ਼ਿਲਾਜੀਤ ਹੈ, ਉਹ 'ਚ ਗੋਲਡ ਪ੍ਰੈਪਰੇਸ਼ਨ ਹੈ, ਮਤਲਬ ਉਹ ਇੱਕ ਪ੍ਰੋਪਰ ਚੀਜ਼ਾਂ ਨੇ। ਉਹ ਆਯੁਰਵੇਦ 'ਚ ਵੀ ਐ ਨਹੀਂ ਹੈ ਕਿ ਦੇਸੀ ਦਵਾਈ ਕੋਈ ਵੀ ਦੇ ਦੂ। ਔਰ ਇਹ ਗੱਲ ਮੈਂ ਜ਼ਰੂਰ ਕਹਿਣਾ ਹੁੰਦਾ ਆਪਦੇ ਚੈਨਲ ਤੋਂ ਕਿ ਜਿਹੜੀ ਨਰਵੋ ਪਲੱਸ ਡੀ ਹੈ, ਇਹਨੂੰ ਸਰਚ ਕਰੋ vaidban.com ਤੇ ਜਾ ਕੇ, ਤਾਂ ਜੋ ਅਗਰ ਆਯੁਰਵੈਦਿਕ 'ਚ ਵੀ ਕੋਈ ਦਵਾਈ ਆ ਤਾਂ ਮੈਨੂੰ ਲੱਗਦਾ ਵੀ ਇੱਕੋ ਹੀ ਹਲੇ ਦਵਾਈ ਆ, ਕਿਉਂਕਿ ਮੈਂ ਵੀ ਹਮੇਸ਼ਾ ਸਰਚ ਕਰਦਾ ਰਹਿੰਦਾ ਕਿਤੇ ਨਾ ਕਿਤੇ ਵੀ ਕੋਈ ਹੋਰ ਚੀਜ਼ ਮਿਲ ਜਾਏ। ਤੁਹਾਨੂੰ ਇੱਕ ਚੀਜ਼ ਧਿਆਨ ਰੱਖਣਾ ਪਊਗਾ ਵੀ ਫਿਰ ਤੁਸੀਂ 10-12 ਸਰਚ ਕਰਿਓ, ਤਾਂ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਅਗਰ ਕੋਈ ਚੀਜ਼ ਹੈਗੀ ਆ ਤੁਹਾਡੇ ਵਾਸਤੇ, ਇਹ ਨਰਵੋ ਪਲੱਸ ਡੀ ਵਰਗੀ ਕੋਈ ਚੀਜ਼ ਨਹੀਂ ਹੈਗੀ। ਕਿਉਂਕਿ ਸਾਨੂੰ ਵੀ ਪਤਾ ਕਿ ਨਸ਼ਾ ਛੁਡਾਉਣ ਲਈ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਉਹਦੇ 'ਚ ਅਸੀਂ ਕੀ ਕੀ ਅੱਗੇ ਕਰਨਾ ਤੇ ਕੀ ਕੀ ਅਸੀਂ ਕਰ ਚੁੱਕੇ ਹਾਂ। ਔਰ ਹੁਣ ਸਾਨੂੰ ਉਮੀਦ ਹੈ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ ਕਿ ਲੋਕਾਂ ਨੂੰ ਜਾ ਕੇ ਘਰ ਘਰ ਅਵੇਅਰ ਕੀਤਾ ਜਾਵੇ ਕਿ ਨਸ਼ਾ ਛੁੱਟ ਸਕਦਾ ਬਈ, ਤੂੰ ਦਵਾਈ ਖਾ, ਤੂੰ 4 ਦਿਨ ਲੈ, ਤੂੰ 8 ਦਿਨ ਲੈ, ਲੈ ਕੇ ਇੱਕ ਵਾਰ ਇਹਨੂੰ ਛੱਡਣ ਦੀ ਕੋਸ਼ਿਸ਼ ਕਰ।
ਜੀ। ਹੂੰ ਹੂੰ
ਤਾਂ ਜਦੋਂ ਬੰਦਾ ਦਵਾਈ ਖਾ ਲੈਂਦਾ ਨਾ ਜੀ, ਫਿਰ ਉਹਨੂੰ ਯਕੀਨ ਹੋ ਜਾਂਦਾ ਕਿ ਇਹ ਮੈਨੂੰ ਬਚਾ ਲੂਗੀ, ਉਹਦੇ ਸਰੀਰ 'ਚ ਜਾਨ ਆ ਜਾਂਦੀ ਹੈ। ਜਿਵੇਂ ਤੁਸੀਂ ਗੱਲ ਕੀਤੀ ਕੁੜੀਆਂ ਦੀ, ਕੁੜੀਆਂ ਦੇ ਵਿੱਚ ਇੱਕ ਚੀਜ਼ ਹੋਰ ਹੁੰਦੀ ਹੈ ਮੈਡਮ ਬੜੀ, ਕਿ ਉਹ ਨਾ ਜਿਵੇਂ ਮੁੰਡੇ ਤਾਂ ਹਾਲੇ will power ਬਣਾਉਂਦੇ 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 ਆ, ਕੁੜੀਆਂ ਦੀ ਬਣੀ ਬਣਾਈ ਹੁੰਦੀ ਆ।
ਹਾਂਜੀ।
ਉਹ ਤਾਂ ਕਹਿੰਦੀਆਂ ਨੇ ਮੈਨੂੰ ਮੇਰੀ ਜਾਨ ਛੁਡਾਓ ਜੀ, ਮੈਂ ਤਾਂ ਫਸ ਗਈ। ਉਹ 2 ਕੁ ਹਫ਼ਤਿਆਂ 'ਚ ਹੀ ਮੰਨ ਜਾਂਦੀ ਆ ਕੁੜੀ ਵੀ ਮੈਂ ਤਾਂ ਫਸ ਗਈ।
ਹੂੰ ਹੂੰ
ਮੁੰਡਾ ਨਹੀਂ ਮੰਨਦਾ, 8-9 ਮਹੀਨੇ, ਸਾਲ ਨਹੀਂ ਮੰਨਦਾ, ਉਹ ਸਾਲ 'ਚ ਹੋਰ ਪੱਕਾ ਹੋ ਜਾਂਦਾ।
ਹੂੰ।
ਕੁੜੀ ਬੜੀ ਛੇਤੀ ਆ ਜਾਂਦੀ ਹੈ ਛੱਡਣ ਵਾਸਤੇ, ਉਹਨੂੰ ਜਲਦੀ ਇਹ ਚੀਜ਼ਾਂ ਰਿਅਲਾਈਜ਼, ਕਿਉਂਕਿ ਉਹਦੇ ਅੰਦਰ ਇੱਕ ਮਾਂ ਬਣਨ ਦੀ ਸ਼ਕਤੀ ਹੈ, ਉਹਨੂੰ ਪਤਾ ਲੱਗ ਜਾਂਦਾ ਮੈਂ ਕਿੱਥੇ ਤੁਰ ਪਈ ਹਾਂ, ਕਿਉਂਕਿ ਉਹੀ ਇੱਕ ਸਰੀਰ ਹੈ ਜਿਹਦੇ 'ਚ ਇੱਕ ਨਵਾਂ ਸਰੀਰ ਪੈਦਾ ਹੁੰਦਾ,
ਰਿਅਲਾਈਜ਼ ਛੇਤੀ ਹੋ ਜਾਂਦਾ।
ਬਿਲਕੁਲ।
ਤੇ ਉਹਨੂੰ ਪਤਾ ਲੱਗ ਜਾਂਦਾ ਮੈਂ ਕਿੱਧਰ ਤੁਰ ਪਈ, ਤੇ ਉਹ ਫਿਰ ਬਹੁਤ ਛੇਤੀ ਉਹਦੇ ਨਾਲ ਦੀਆਂ ਸਹੇਲੀਆਂ ਦੱਸ ਦਿੰਦੀਆਂ ਨੇ, ਵਿੱਚ ਚਾਰ ਸਿਆਣੀਆਂ ਬੈਠੀਆਂ ਹੁੰਦੀਆਂ ਨੇ
ਸਹੀ ਗੱਲ ਹੈ।
ਹਾਂ।
ਹਾਂਜੀ।
ਘਰੇਲੂ ਕੁੜੀਆਂ, ਉਹ ਦੱਸਦੀਆਂ ਤੂੰ ਕਿੱਥੇ ਆਹ ਹੋ ਜਾਣਾ, ਇੱਦਾਂ ਹੋ ਜਾਣਾ, ਤੇ ਉਹਨੂੰ ਹੌਲੀ ਹੌਲੀ ਜਦੋਂ ਇਕੱਲੀ ਬਹਿੰਦੀ ਹੈ, ਸੋਚਦੀ ਹੈ, ਫਿਰ ਨਿਕਲਦੀ ਹੈ ਉਸ ਚੀਜ਼ ਚੋਂ, ਜਲਦੀ ਨਿਕਲਦੀਆਂ ਨੇ ਕੁੜੀਆਂ।